ਗੁਰਾਇਆ ਨਜ਼ਦੀਕ ਪਿੰਡ ਘੁੜਕਾ ਦੇ ਬੱਚੇ ਪਿਛਲੀ 7 ਜੂਨ ਨੂੰ ਸੰਗ ਢੇਸੀਆਂ ਕੋਲ ਇੱਕ ਸੜਕ ਹਾਦਸੇ ਵਿੱਚ ਉਹਨਾਂ ਦੀ ਮੌਤ ਹੋ ਗਈ ਸੀ। ਇਸ ਸਬੰਧ ਵਿੱਚ ਗੁਰਾਇਆ ਪੁਲਿਸ ਵੱਲੋਂ ਕੋਈ ਕਾਰਵਾਈ ਨਾ ਕਰਨ ਕਰਕੇ ਅੱਜ ਪਿੰਡ ਘੁੜਕਾ ਦੇ ਪੀੜਤ ਪਰਿਵਾਰ ਵੱਲੋਂ ਬਸਪਾ ਪੰਜਾਬ ਦੇ ਜਨਰਲ ਸਕੱਤਰ ਲਾਲ ਚੰਦ ਔਜਲਾ ਦੀ ਅਗਵਾਈ ਵਿੱਚ ਥਾਣਾ ਗੁਰਾਇਆ ਦੇ ਬਾਹਰ ਸੜਕ ਜਾਮ ਕਰਕੇ ਧਰਨਾ ਲਾਇਆ ਗਿਆ। ਇਸ ਸਮੇਂ ਬਸਪਾ ਆਗੂ ਅਸ਼ੋਕ ਘੁੜਕਾ ਨੇ ਦੱਸਿਆ ਕਿ ਸਾਡੇ ਪਿੰਡ ਦੇ ਬੱਚਿਆਂ ਦੀ ਮੌਤ ਟਰੈਕਟਰ ਥੱਲੇ ਆਉਣ ਨਾਲ ਹੋਈ ਹੈ, ਪਰ ਗੁਰਾਇਆ ਪੁਲਿਸ ਨੇ ਟਰੈਕਟਰ ਚਾਲਕ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਹੈ ਤੇ ਜੋ ਟਰੈਕਟਰ ਫੜਿਆ ਸੀ ਉਹ ਵੀ ਛੱਡ ਦਿੱਤਾ। 5 ਘੰਟੇ ਚੱਲੇ ਇਸ ਧਰਨੇ ਵਿੱਚ ਧਰਨਾਕਾਰੀਆਂ ਨਾਲ ਗੱਲਬਾਤ ਕਰਨ ਲਈ SHO ਗੁਰਾਇਆ ਆਏ ਤੇ ਉਹਨਾਂ ਧਰਨਾਕਾਰੀਆਂ ਨੂੰ ਵਿਸ਼ਵਾਸ ਦਿਵਾਇਆ ਕਿ CCTV ਕੈਮਰਿਆਂ ਦੀ ਜਾਂਚ ਕੀਤੀ ਜਾ ਰਹੀ ਹੈ, ਜੋ ਵੀ ਉਸ ਦੀ ਰਿਪੋਰਟ ਆਏਗੀ ਉਸ ਅਨੁਸਾਰ ਕਾਰਵਾਈ ਕੀਤੀ ਜਾਵੇਗੀ। ਲਾਲ ਚੰਦ ਔਜਲਾ ਨੇ ਕਿਹਾ ਕਿ ਅਸੀਂ ਪੁਲਿਸ ਨੂੰ ਸੋਮਵਾਰ ਤੱਕ ਦਾ ਸਮਾਂ ਦਿੰਦੇ ਹਾਂ, ਜੇ ਕੋਈ ਕਾਰਵਾਈ ਨਾ ਕੀਤੀ ਤਾਂ ਅਗਲੀ ਵਾਰ ਇਸ ਤੋਂ ਵੀ ਵੱਡਾ ਧਰਨਾ ਲਾਇਆ ਜਾਵੇਗਾ। SHO ਗੁਰਾਇਆ ਸਿਕੰਦਰ ਸਿੰਘ ਨੇ ਕਿਹਾ ਕਿ ਬੱਚਿਆਂ ਦੀ ਮੌਤ ਮੋਟਰਸਾਈਕਲ ਵਿੱਚ ਮੋਟਰਸਾਈਕਲ ਵੱਜਣ ਨਾਲ ਹੋਈ ਹੈ ਤੇ ਦੂਜੇ ਮੋਟਰਸਾਈਕਲ ਵਾਲੇ ਦੇ ਵੀ ਸੱਟਾਂ ਲੱਗੀਆਂ ਹਨ। ਇਲਾਕੇ ਦੇ CCTV ਕੈਮਰੇ ਵੀ ਵੇਖੋ ਹਨ ਤੇ ਜੋ ਫੁਟੇਜ ਮਿਲੇ ਹਨ ਉਹ ਮੋਹਾਲੀ ਅਸੀਂ ਜਾਂਚ ਲਈ ਭੇਜੇ ਹਨ, ਜੋ ਵੀ ਰਿਪੋਰਟ ਆਏਗੀ ਉਸ ਅਨੁਸਾਰ ਕਾਰਵਾਈ ਕੀਤੀ ਜਾਵੇਗੀ। ਕੈਮਰਾਮੈਨ ਪਵਨ ਭਨੋਟ ਨਾਲ ਗੁਰਾਇਆ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਇੱਕ ਮਿੰਟ ਜੀ ਰੁਕੋ।
ਦੁੱਖ ਦਰਦ ਜਿਹੜਾ ਬਹੁਤ ਵੱਡਾ ਆ, ਉਹ ਤਾਂ ਕੋਈ ਦੇ ਹੀ ਨਹੀਂ ਸਕਦਾ ਹੈਗਾ, ਉਹ ਨਾ ਹੀ ਕੋਈ ਬੋਲ ਸਕਦਾ ਉਹਨਾਂ ਨੂੰ। ਪਰ ਅੱਗੋਂ ਅਸੀਂ ਕਹਿੰਦੇ ਕਿਸੇ ਦਾ ਹੋਰ ਵੀ ਨਜਾਇਜ਼ ਨਾ ਹੋਵੇ।
ਉਹ ਐਕਸੀਡੈਂਟ ਕਰਤਾ, ਗੱਲ ਸੁਣ ਲਾ, ਇਹ ਕੌਣ ਆ? ਇਹ ਭਰਾ ਆ। ਆਹ ਸਾਬਕਾ ਸਰਪੰਚ ਦੇਖ ਲੈਂਦਾ, ਇੱਕ ਬੰਦਾ ਸਿਆਣਾ ਹੋਰ ਆ ਜਾ।
ਨਹੀਂ, ਇਹਦਾ ਬ੍ਰਦਰ ਲੈ ਲਓ ਨਾਲ। ਜਾਂ ਕੁੜੀਆਂ ਨੂੰ ਲੈ ਲਓ। ਜਾਓ, ਆ ਜਾਓ, ਚਾਰੇ ਜਾਣੇ ਆ ਜਾਓ। ਤੁਸੀਂ ਚਾਰੇ ਜਾਣੇ ਆ ਜਾਓ।
ਉਹ ਬਾਕੀ ਬਹਿ ਜਾਓ ਯਾਰ, ਬਾਕੀ ਬਹਿ ਜਾਓ ਸਾਰੇ। ਜਦੋਂ ਫਿਲੌਰੋਂ ਵੀਡੀਓ ਲੈਬ ਵੀਡੀਓ ਆਈ ਆ, ਜਦੋਂ ਅਸੀਂ ਉਹ ਦੇਖਿਆ, ਉਹ ਚ ਭਾਜੀ ਕਲੀਅਰ ਦੀਂਹਦਾ ਆ। ਸਾਫ਼ ਦੱਸ ਗਿਆ ਟਰੈਕਟਰ ਦਾ ਮੂਹਰਲਾ ਟਾਇਰ ਜਦੋਂ ਚੜ੍ਹਿਆ ਉੱਪਰ ਹਨਾ, ਉਹਨੇ ਟਰੈਕਟਰ ਪੱਟਿਆ, ਪਿਛਲਾ ਟਾਇਰ ਚੜ੍ਹਨ ਤੋਂ ਉਹਦਾ ਬਚਾਅ ਹੋ ਗਿਆ, ਜੇ ਪਿਛਲਾ ਚੜ੍ਹ ਜਾਂਦਾ ਤਾਂ ਸਾਰਾ ਕੁਝ ਖਰਾਬ ਹੋ ਜਾਣਾ ਸੀ।
ਆ ਬੈਠਿਆਂ ਦੇ ਕਰ ਸ਼ਾਟ ਆ।
ਸਾਰੇ ਕੰਮ ਕਰਨ ਨੂੰ ਸਾਨੂੰ ਪੈਂਦੇ ਆ। ਇੱਕ ਨਾਲ ਗੱਲ ਕਰੋ, ਅਸੀਂ ਇੱਕ ਮਿੰਟ ਯਾਰ, ਤੁਸੀਂ ਆ ਜਾਓ ਬੀਬੀ, ਅਸੀਂ ਤੁਹਾਨੂੰ ਵਿਖਾ ਕੇ ਦਿਖਾ ਦਿੰਦੇ ਹਾਂ। ਤੁਸੀਂ ਖੁਦ ਦੇਖ ਲਓ ਆਪ ਹੀ, ਜੇ ਕਸੂਰਵਾਰ ਹੋਣਗੇ, ਜੇ ਤੁਸੀਂ ਕਹਿ ਦੋਗੇ ਕਸੂਰਵਾਰ ਤਾਂ ਫੜ ਕੇ ਅੰਦਰ ਚਲਾ ਜਾਓ। ਤੁਸੀਂ ਆ ਜਾਓ, ਘਰ ਵਾਲੇ ਆ ਜਾਓ। ਭੈਣ ਜੀ, ਮੇਰੀ ਗੱਲ ਦੇਖੋ, ਇਹ ਮੈਂ ਨਹੀਂ ਕਹਿ ਸਕਦਾ।
ਸਾਰੀ ਦੁਨੀਆ ਇੰਡੀਆ ਆਈ ਸਾਡੇ ਘਰ।
ਤੁਸੀਂ ਆ ਜਾਓ ਦੋ ਜਣੇ ਘਰ ਵਾਲੇ, ਤੁਸੀਂ ਭੈਣ ਜੀ ਆ ਜਾਓ।
ਘੁੜਕਾ ਪਿੰਡ ਦੇ ਅੰਦਰ 7 ਤਰੀਕ ਦੀ ਰਾਤ ਨੂੰ ਇਸ ਗੁਰਾਇਆਂ ਜਾਂਦੇ ਬੱਚੇ ਘਰ ਨੂੰ ਜਾਂਦੇ ਸੜਕ ਦੇ ਉੱਤੇ ਐਕਸੀਡੈਂਟ ਹੋਇਆ ਸੀ। ਉਸ ਐਕਸੀਡੈਂਟ ਦੇ ਦੌਰਾਨ ਜਦੋਂ ਬਾਅਦ ਵਿੱਚ ਪਤਾ ਲੱਗਾ ਕਿ ਇਹ ਐਕਸੀਡੈਂਟ ਵਿੱਚ ਜਿਹੜੇ ਸਾਡੇ ਬੱਚੇ ਦੀ ਮੌਤ ਹੋਈ ਹੈ, ਉਹ ਪਿੱਛੋਂ ਇੱਕ ਟਰੈਕਟਰ ਆ ਰਿਹਾ ਸੀਗਾ, ਉਹ ਬੱਚਿਆਂ ਦੇ ਉੱਤੇ ਜਿਹੜਾ ਚੜ੍ਹਿਆ ਗਿਆ, ਇਸ ਕਰਕੇ ਸਾਡੇ ਬੱਚਿਆਂ ਦੀ ਮੌਤ ਹੋਈ ਹੈ। ਤਾਂ ਅਸੀਂ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹਨੂੰ ਇਹ ਅਸੀਂ ਚੇਤਾਵਨੀ ਦੇਣ ਵਾਸਤੇ ਆਏ ਹਾਂ ਕਿ ਹਜੇ ਤੱਕ 13 ਦਿਨਾਂ ਦੇ ਬਾਅਦ ਵੀ ਪੁਲਿਸ ਪ੍ਰਸ਼ਾਸਨ ਕਿਸੇ ਨਤੀਜੇ ਤੇ ਨਹੀਂ ਪਹੁੰਚ ਸਕੀ। ਤੇ ਇਸ ਕਰਕੇ ਉਹਨਾਂ ਨੂੰ ਅਸੀਂ ਅਪੀਲ ਕੀਤੀ ਹੈ ਕਿ ਪਰਿਵਾਰ ਨੂੰ ਇਨਸਾਫ ਦਵਾ ਕੇ ਜਿਹੜੇ ਬਣਦੀ ਦੋਸ਼ੀ ਹੈ, ਜੇ ਟਰੈਕਟਰ ਜਿਹੜਾ ਸੀਸੀਟੀਵੀ ਕੈਮਰਿਆਂ ਵਿੱਚ ਉੱਪਰ ਚੜ੍ਹ ਰਿਹਾ, ਸ਼ੋਅ ਹੋ ਰਿਹਾ, ਤਾਂ ਫਿਰ ਜਿਹੜਾ ਉਹ ਟਰੈਕਟਰ ਚਲਾ ਰਿਹਾ ਵਿਅਕਤੀ ਹੈ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹ ਸਾਡੇ ਪਰਿਵਾਰ ਦੀ ਮੰਗ ਹੈ ਔਰ ਬਹੁਜਨ ਸਮਾਜ ਪਾਰਟੀ ਪਰਿਵਾਰ ਦੀ ਮੰਗ ਦਾ ਸਮਰਥਨ ਕਰਦੀ ਹੈ। ਔਰ ਇਸ ਕਰਕੇ ਅਸੀਂ ਇਹ ਜਿਹੜੀ ਰਿਪੋਰਟ ਹੈ ਇਹਨਾਂ ਨੇ ਸੀਸੀਟੀਵੀ ਦੀ ਲਿਆਂਦੀ ਔਰ ਪ੍ਰਸ਼ਾਸਨ ਦੇ ਕਹਿਣ ਅਨੁਸਾਰ ਕਿ ਅਸੀਂ ਚੰਡੀਗੜ੍ਹ ਜਿਹੜੀ ਆ ਲੈਬ ਦੇ ਵਿੱਚ ਭੇਜੀ ਹੈ, ਉਹਨੂੰ ਚੈੱਕ ਕਰਨ ਤੋਂ ਬਾਅਦ ਅਸਲੀ ਗੱਲ ਕਲੀਅਰ ਹੋਏਗੀ। ਤੇ ਅਸੀਂ ਉਸ ਪ੍ਰਸ਼ਾਸਨ ਨੂੰ ਇਹ ਗੱਲ ਕਿਹਾ ਕਿ ਸੋਮਵਾਰ ਤੱਕ ਅਸੀਂ ਵੇਟ ਕਰ ਲੈਂਦੇ ਹਾਂ ਔਰ ਸੋਮਵਾਰ ਤੱਕ ਜਿਹੜਾ ਉਹ ਸਾਨੂੰ ਜਿਹੜੀ ਆ ਕਿਆ ਰਿਪੋਰਟ ਆਉਂਦੀ ਹੈ ਉਹ ਪਰਿਵਾਰ ਨੂੰ ਸਹੀ ਤਰੀਕੇ ਦੇ ਨਾਲ ਜਿਹੜਾ ਉਹ ਦੱਸਿਆ ਜਾਵੇ। ਅਗਰ ਦੋਸ਼ੀ ਜਿਹੜੇ ਆ ਟਰੈਕਟਰ ਦੇ ਨਾਲ ਉਹ ਸਾਰਾ ਹੁੰਦਾ ਤਾਂ ਟਰੈਕਟਰ ਜਿਹੜਾ ਔਰ ਉਹਦੇ ਤੇ ਜਿਹੜਾ ਡਰਾਈਵਰ ਜਿਹੜਾ ਚਲਾ ਰਿਹਾ ਸੀ ਉਹਨੂੰ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਇਹ ਜਿਹੜਾ ਧਰਨਾ ਮੁਕੰਮਲ ਇੱਥੇ ਰਹੇਗਾ?
ਨਹੀਂ, ਅਗਲੇ ਹੁਕਮਾਂ ਤੱਕ ਜਿਹੜਾ ਅਸੀਂ ਜਿਹੜਾ ਇਹਨੂੰ ਅੱਗੇ ਪੋਸਟਪੋਨ ਕਰ ਲਿਆ। ਅਗਰ ਸੋਮਵਾਰ ਤੱਕ ਸਾਨੂੰ ਇਨਸਾਫ ਨਾ ਮਿਲਿਆ ਤਾਂ ਅਸੀਂ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਦੇ ਧਿਆਨ ਵਿੱਚ ਹੁਣ ਤੱਕ ਦਾ ਜੋ ਮਾਮਲਾ ਆਇਆ ਉਹਦੇ ਧਿਆਨ ਵਿੱਚ ਲੈ ਕੇ ਆਵਾਂਗੇ। ਔਰ ਇਸ ਕਰਕੇ ਜੋ ਵੀ ਬਣਦੇ ਹੋਣਗੇ, ਜੇ ਸਾਨੂੰ ਧਰਨਾ ਲਾਉਣ ਦੀ ਲੋੜ ਪਈ ਤਾਂ ਫਿਰ ਧਰਨਾ ਛੋਟਾ ਨਹੀਂ, ਇੱਦਾਂ ਦਾ ਨਹੀਂ ਹੋਏਗਾ ਔਰ ਵੱਡਾ ਜਿਹੜਾ ਧਰਨੇ ਦਾ ਰੂਪ ਜਿਹੜਾ ਸਾਡਾ ਹੋਏਗਾ ਔਰ ਉਹਦੀ ਜਗ੍ਹਾ ਇਹ ਵੀ ਹੋ ਸਕਦੀ ਹੈ, ਇਹਦੀ ਜਗ੍ਹਾ ਬਦਲੀ ਵੀ ਜਾ ਸਕਦੀ ਹੈ। ਔਰ ਜਿੱਥੇ ਵੀ ਸਾਨੂੰ ਇਨਸਾਫ ਲੈਣ ਦੀ ਲੋੜ ਪਈ ਔਰ ਬਹੁਜਨ ਸਮਾਜ ਪਾਰਟੀ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਹਮੇਸ਼ਾ ਸੰਘਰਸ਼ੀਲ ਰਹੀ ਹੈ ਔਰ ਸੰਘਰਸ਼ੀਲ ਰਹੇਗੀ। ਔਰ ਇਹ ਮਾਮਲਾ ਪਹਿਲਾਂ ਹੀ ਅਸੀਂ ਮਾਨਯੋਗ ਕਰੀਮਪੁਰੀ ਸਾਹਿਬ ਦੇ ਧਿਆਨ ਵਿੱਚ ਲਿਆਂਦਾ ਹੋਇਆ ਔਰ ਸਾਨੂੰ ਪੂਰਨ ਆਸ ਹੈ ਕਿ ਉਹਨਾਂ ਦੀ ਅਗਵਾਈ ਦੇ ਵਿੱਚ ਪਰਿਵਾਰ ਨੂੰ ਜਿਹੜਾ ਇਨਸਾਫ ਮਿਲੇਗਾ। ਧੰਨਵਾਦ ਜੀ।
ਹਾਂਜੀ, ਬੀਤੇ ਦਿਨੀ ਇੱਕ ਨਾ ਐਕਸੀਡੈਂਟ ਹੋਇਆ ਸੀਗਾ। ਦੋ ਬੱਚੇ ਸੰਗ ਢੇਸੀਆਂ ਸਾਈਡ ਤੋਂ ਆ ਰਹੇ ਸੀਗੇ ਤੇ ਸੰਗ ਢੇਸੀਆਂ ਵਾਲਾ ਪੈਟਰੋਲ ਪੰਪ ਕ੍ਰਾਸ ਕਰਕੇ ਅੱਗੇ ਜਾ ਕੇ ਇੱਕ ਟਰੈਕਟਰ ਜਾ ਰਿਹਾ ਸੀ, ਉਹਨੂੰ ਕ੍ਰਾਸ ਕਰਕੇ ਜਦੋਂ ਅੱਗੇ ਵਧੇ ਨੇ ਤਾਂ ਮੂਹਰੇ ਤੋਂ ਇੱਕ ਮੋਟਰਸਾਈਕਲ ਆ ਰਿਹਾ ਸੀ ਜਿਹਦੀ ਲਾਈਟ ਉਹਨਾਂ ਤੇ ਪਈ। ਉਹ ਆਪਸੇ ਦੋਵੇਂ ਮੋਟਰਸਾਈਕਲ ਜੇ ਟਕਰਾ ਗਏ ਔਰ ਮੂਹਰਲਾ ਮੋਟਰਸਾਈਕਲ ਵਾਲਾ ਕੱਚੇ ਪਾਸੇ ਡਿੱਗ ਪਿਆ ਤੇ ਜਿਹੜਾ ਇਹ ਮੋਟਰਸਾਈਕਲ ਆਏ ਸੀ ਇਹ ਸੜਕ ਦੇ ਉੱਤੇ ਜਿਹੜੇ ਦੋਵੇਂ ਡਿੱਗ ਪਏ। ਔਰ ਉਸ ਦੌਰਾਨ ਇਹ ਜਿਹੜੀ ਕਾਰਵਾਈ ਇਹਨਾਂ ਦੇ ਪੇਰੈਂਟਸ ਦੇ ਬਿਆਨਾਂ ਦੇ ਉੱਤੇ ਜਿਹੜਾ ਮੁਕੱਦਮਾ ਦਰਜ ਕਰਕੇ ਉਦੋਂ ਦੀ ਤਫਤੀਸ਼ ਚੱਲ ਰਹੀ ਆ। ਇਲਾਕੇ ਵਿੱਚ ਜਿੰਨੇ ਵੀ ਕੈਮਰੇ ਨੇ, ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਸਾਰੇ ਚੈੱਕ ਕੀਤੇ ਗਏ ਨੇ ਵੱਖ-ਵੱਖ ਟੀਮਾਂ ਬਣਾ ਕੇ। ਔਰ ਉਹ ਬੰਦੇ ਜਿਹੜੇ ਮੋਟਰਸਾਈਕਲ ਵਾਲੇ ਸੀ ਉਹਨਾਂ ਦੇ ਵੀ ਕੋਈ ਸੱਟਾਂ ਲੱਗੀਆਂ ਨੇ ਕਿਉਂਕਿ ਉਹਨਾਂ ਦਾ ਜਿਹੜਾ ਬਲੱਡ ਸੀ ਕਾਫੀ ਦੂਰ ਤੱਕ ਜਿਹੜਾ ਉਹ ਚੋਂਦਾ ਗਿਆ। ਇਸ ਤੋਂ ਉਹਨਾਂ ਦੀ ਵੀ ਭਾਲ ਕੀਤੀ ਜਾ ਰਹੀ ਆ। ਕਲੀਨਿਕ, ਹਸਪੀਟਲ ਵਗੈਰਾ ਸਾਰੇ ਇਲਾਕੇ ਦੇ ਚੈੱਕ ਕੀਤੇ ਗਏ ਨੇ ਹੁਣ ਤੱਕ ਵੀ ਜੇ ਉਹਨਾਂ ਦੇ ਸੱਟਾਂ ਲੱਗੀਆਂ ਤੇ ਕਿਤੇ ਨਾ ਕਿਤੇ ਉਹਨਾਂ ਇਲਾਜ ਕਰਵਾਇਆ ਹੋਵੇਗਾ। ਇਸ ਕਰਕੇ ਪ੍ਰੋਪਰ ਇਹਦੀ ਤਫਤੀਸ਼ ਚੱਲ ਰਹੀ ਆ। ਫਿਲੌਰ ਲੈਬ ਤੋਂ ਵੀ ਉਹ ਜਿਹੜੀ ਕਲਿੱਪ ਸੀਗੀ ਉਹ ਕਲੀਅਰ ਕਰਵਾਈ ਆ, ਉਹਦੇ ਵਿੱਚ ਵੀ ਕਾਫੀ ਗੱਲਾਂ ਜਿਹੜੀਆਂ ਉਹ ਕਲੀਅਰ ਹੋਈਆਂ ਨੇ ਕਿ ਆਪਸ ਦੇ ਦੋਵੇਂ ਹੀ ਮੋਟਰਸਾਈਕਲ ਹੀ ਟਕਰਾਉਂਦੇ ਨਜ਼ਰ ਆਉਂਦੇ ਨੇ। ਇਸ ਤੋਂ ਇਲਾਵਾ ਅਸੀਂ ਇੱਕ ਸਾਡੀ ਬਹੁਤ ਵੱਡੀ ਲੈਬ ਆ ਜਿਹੜੀ ਮੋਹਾਲੀ ਦੇ ਵਿੱਚ ਆ, ਉੱਥੇ ਵੀ ਅਸੀਂ ਵੀਡੀਓ ਕਲਿੱਪ ਜਿਹੜੀ ਆ ਉਹ ਰਿਪੋਰਟ ਸਮੇਤ ਅਸੀਂ ਜਿਹੜੀ ਆ ਉੱਥੇ ਭੇਜਤੀ ਆ। ਉਹ ਵੀ ਥੋੜੇ ਦਿਨਾਂ ਤੱਕ ਕਲੀਅਰ ਹੋ ਕੇ ਬਿਲਕੁਲ ਜਿਹੜੀ ਉਹ ਆ ਜਾਏਗੀ ਵੀ ਐਕਸੀਡੈਂਟ ਬੱਚਿਆਂ ਦਾ ਕਿਸ ਤਰ੍ਹਾਂ ਹੋਇਆ।
ਕੀ ਪੋਸਟਮਾਰਟਮ ਦੀ ਰਿਪੋਰਟ ਕਰ ਰਹੀ ਹੈ?
ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਤਾਂ ਡਾਕਟਰ ਸਾਹਿਬ ਨੇ ਜਿਹੜੇ ਉਹਨਾਂ ਦੇ ਹੈਡ ਇੰਜਰੀ ਦੱਸਿਆ, ਸਿਰ 'ਚ ਸੱਟਾਂ ਲੱਗਣੀਆਂ ਦੱਸੀਆਂ ਨੇ ਜ਼ਿਆਦਾ।
ਜਿਹੜਾ ਮ੍ਰਿਤਕ ਹੈ, ਉਹਦੀ ਕਿੰਨੀ ਕੁ ਉਮਰ ਕੀ ਲੱਗਦਾ?
ਮ੍ਰਿਤਕ ਜਿਹੜਾ ਇੱਕ ਬੱਚੇ ਦੀ ਤਾਂ 16 ਸਾਲ ਏਜ ਆ ਜੀ, ਉਹ ਤਾਂ ਨਾਬਾਲਗ ਆ। ਦੂਜਾ ਜਿਹੜਾ ਉਹ ਬਾਲਗ ਸੀਗਾ ਜੀ।
ਕੀ ਪਰਿਵਾਰ ਨੂੰ ਜਿਹੜੀ ਸੀਸੀਟੀਵੀ ਕੈਮਰੇ ਚੈੱਕ ਕਰਾਇਆ?
ਹਾਂਜੀ, ਅਸੀਂ ਕੰਟੀਨਿਊ ਜੀ ਨਾ ਜਿਹੜੇ ਪਰਿਵਾਰਕ ਮੈਂਬਰਾਂ ਨੂੰ ਔਰ ਜਿੰਨੇ ਵੀ ਉੱਥੋਂ ਦੇ ਮੋਹਤਬਰ ਬੰਦੇ ਨੇ ਘੁੜਕਾ ਪਿੰਡ ਦੇ, ਸਾਰਿਆਂ ਨੂੰ ਕੰਟੀਨਿਊਜ਼ ਆਪਣੇ ਐਫ ਬਾਰੇ ਜਿਹੜੇ ਕਰ ਰਹੇ ਨੇ ਔਰ ਜਿਹੜੇ ਸੀਸੀਟੀਵੀ ਕੈਮਰੇ ਨੇ ਅਸੀਂ ਚੈੱਕ ਕੀਤੇ ਨੇ ਜਾਂ ਜਿਹੜੀ ਕਲਿੱਪ ਅਸੀਂ ਸਾਫ਼ ਕਰਵਾਈ ਆ ਲੈਬ ਤੋਂ, ਉਹ ਸਾਰੀਆਂ ਕੰਟੀਨਿਊਜ਼ ਦਿਖਾ ਰਹੇ ਨੇ ਅਸੀਂ ਉਹਨਾਂ ਨੂੰ।
ਤੁਹਾਡੀ ਨਿਗਾਹ 'ਚ ਕਿੱਦਾਂ ਲੱਗਦਾ, ਕੀ ਲੱਗਦਾ?
ਮੇਰੇ ਤਾਂ ਹੁਣ ਤੱਕ ਦੀ ਤਫਤੀਸ਼ ਜਿਹੜੇ ਮੇਰੇ ਵੱਲੋਂ ਔਰ ਮੇਰੇ ਸਟਾਫ ਵੱਲੋਂ ਜਾਂ ਮੇਰੀ ਟੀਮਾਂ ਵੱਲੋਂ ਕੀਤੀ ਗਈ ਆ, ਉਹਦੇ ਵਿੱਚ ਮੋਟਰਸਾਈਕਲ ਵਿੱਚ ਮੋਟਰਸਾਈਕਲ ਟਕਰਾਉਣਾ ਜਿਹੜਾ ਉਹ ਸਾਬਤ ਹੁੰਦਾ।
Thank you.